ਸੜਕ ਤੇ ਅਣ ਸੁਖਾਵੀ ਘਟਨਾ ਤੋਂ ਬਾਅਦ ਹਰ ਇੱਕ ਸਿਕਨ ਬਹੁਤ ਐਮ ਹੁੰਦਾ ਹੈ ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਅਤੇ ਮੌਤ ਦਰ ਦੇ ਵਿੱਚ 50% ਕਮੀ ਆਈ ਹੈ ਇਹ ਸਭ ਕੁਝ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ ਜਦੋਂ ਸਾਨੂੰ ਕੋਈ ਅਮਰਜੈਂਸੀ ਕਾਲ ਆਉਂਦੀ ਕੰਟਰੋਲ ਰੂਮ ਤੋਂ ਤੁਰੰਤ ਘਰ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰੀ ਰਹੀ ਹੈ ਜਿਸ ਜਖਮਿਆ ਨੂੰ ਬਲਮਪੱਟੀ ਕਰੀ ਦਈ ਤੇ ਐਂਬੂਲੈਂਸ ਬੁਲਾ ਕੇ ਜਿਹੜਾ ਜਖਮਿਆ ਨੂੰ ਹਸਪਤਾਲ ਪਹੁੰਚਾ ਦਿੱਤਾ ਜਾਂਦਾ। ਐਜ਼ ਅ ਲੈਡੀ ਕਨਸਟੇਬਲ ਅਸੀਂ ਮਹਿਲਾਵਾਂ ਨੂੰ ਜੋ ਵੀ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ ਤੇ ਉਸ ਨੂੰ ਅਸੀਂ ਸੋਲਵ ਕਰਦੇ ਹਾਂ। ਪਹਿਲਾ ਸੂਬਾ ਪੰਜਾਬ ਜਿਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਵੜਾ ਲਈ। ਤੁਸੀਂ ਖੜੀਆਂ ਦੇਖਿਓਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘਟ ਮੋਤਾ ਹੋਈਆਂ ਨੇ। ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ। ਚੱਕ ਕੇ ਹਸਪਤਾਲ ਚ ਲੈ ਜਾਂਦੇ ਆ। ਵੱਟਾਂ ਨੋ ਭਾਈ ਨਹੀਂ ਸੀ ਮੈਂ ਬੱਤਾਂ ਨੋ ਭਾਈ ਨਹੀਂ ਸੀ ਨੰਨੀ ਰੋ ਭਾਵੇਂ ਪਤਾ ਨਹੀਂ ਸੀ ਮੈਨੂੰ ਗਰੀਬ ਨਹੀਂ ਆ ਜੀ ਮੈਨੂੰ ਬਸ ਆਪਰੇ ਤੇ ਇਹ ਰੋਬਾ ਮੇਂ ਫਸ ਗਿਆ ਇਹ ਤਾਂ ਧੋਖੇ ਜਿਹਾ ਪਸਾਇਆ ਗਿਆ ਇਹ ਇਕਣਾ ਫਸਿਆ ਨਹੀਂ ਗਿਆ ਵੀਰੇ ਕਿਸੇ ਨੇ ਹੈਕ ਕਰਕੇ ਦਾ ਵਟਸਐਪ ਇਹਨੂੰ ਹੈਕ ਕੀਤਾ ਇੰਨਾ ਦਿਮਾਗ ਹੈ ਨਹੀਂ ਤੇ ਵੀ ਵੀਰੇ ਇਹਨਾਂ ਜੋ ਕਾ ਕਰ ਲੂਗਾ ਇਸ ਦਾ ਦਿਹਾੜੀ ਕਰਕੇ ਟਾਈਮ ਕੱਢਦੇ ਜੇ ਇੰਨਾ ਜੋ ਹੁੰਦਾ ਕੁਝ ਕਰਨਾ ਲੰਦਾ ਜਿਹੜੇ ਆਏ ਨੂੰ ਸਾਸੀਂ ਪਸਾਏ ਗਿਆਂ ਸਾਡੀ ਮਦਦ ਕਰੋ ਅਸੀਂ ਖੁਦ ਪਸਾਏ ਗਿਆਂ ਵੀਰੇ ਇਹ ਕੱਲ ਵਿੱਚ ਚੱਲ ਰਹੀ ਹੈ ਨਹੀਂ ਜੀ ਸਾਨੂੰ ਕੁਝ ਪਤਾ ਹੋਵੇ ਫਿਰ ਅਸੀਂ ਵੀ ਦੱਸੇ ਵੀ ਬਈ ਗੱਲ ਬਾਤ ਆ ਵੀਰੇ ਇਹ ਜੀ ਕੋਈ ਗੱਲ ਬਾਤ ਨਹੀਂ ਹੈਗੀ 1% ਦੀ ਗੱਲ ਬਾਤ ਹਾਂ ਕੀ ਹੋਇਆ ਸੀ ਕਿ ਗੁਰਪ੍ਰੀਤ ਨੂੰ ਕੌਣ ਲੈ ਗਿਆ ਜੀ ਮੈਨੂੰ ਕੋਈ ਪਤਾ ਨਹੀਂ ਮੈਂ ਦਿਹਾੜੀ ਗਈ ਹੋਈ ਸੀ ਮੈਂ ਦਿਹਾੜੀ ਗਈ ਮੈਨੂੰ ਫੋਨ ਕੀਤਾ ਕਹਿੰਦਾ ਜੀ ਰਾਜ ਮੈਂ ਘਰ ਆ ਗਿਆ ਤੇ ਮੈਂ ਨਾਨਾ ਦੇ ਵੀ ਜਾ ਕੇ ਆਇਆ ਮੈਂ ਹੁਣ ਸੌਣ ਲੱਗਾ ਹਾਂ ਜੇ ਕੋਈ ਲਗ ਫੋਨ ਆਊਗਾ ਤਾਂ ਬੇਟਾ ਚੱਕ ਲਊਗਾ ਬੇਟਾ ਮੇਰਾ ਕਰਾਂ ਇਸੇ ਜੀ ਜੋੜੀ ਕਦੇਰ ਮਗਰੋਂ ਹਲੇ ਉਹਨਾਂ ਨੇ ਫੋਨ ਕੱਟਿਆ ਹੀ ਜੀ ਜਦ ਹੀ ਮੈਨੂੰ ਫੋਨ ਆ ਗਿਆ ਮੇਰੇ ਬੇਟੇ ਦਾ ਕਹਿੰਦਾ ਮੰਮੀ ਡਾਡੀ ਨੂੰ ਪੁਲਿਸ ਲੈ ਗਈ ਚੱਕ ਕੇ ਜੀ ਅਸੀਂ ਜਦ ਹੀ ਉਹ ਮਗਰੇ ਗਏ ਤੇ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਐ ਤਾਂ ਦੱਸੋ ਤੁਸੀਂ ਲੈ ਕੇ ਕਿਹੜੇ ਝੁਲਮ ਚ ਗਏ ਹੋ ਵੀ ਸਾਨੂੰ ਕੋਈ ਰਾਹ ਪਾਓ ਉਹ ਕਹਿੰਦੇ ਸਾਨੂੰ ਕੁਝ ਨਹੀਂ ਪਤਾ ਅਸੀਂ ਲੈ ਕੇ ਜ਼ਰੂਰ ਆਇਆ ਪਰ ਲੈ ਕੇ ਉਹਨੂੰ ਪਟਿਆਰੇ ਪੁਲਿਸ ਬਾਅਦ ਗੀ ਨੇ ਪਟਿਆਲੇ ਸੀਵੀ ਵਾਲੇ ਆਲੇ ਨੇਗੇ ਅਸੀਂ ਕਹਿੰਦੇ ਐ ਤਾਂ ਹੋ ਨਹੀਂ ਸਕਦਾ ਸਾਨੂੰ ਕੁਸਤਾ ਦੱਸੋ ਵੀ ਕੋਈ ਗੱਲ ਬਾਤ ਕੋਈ ਵੀ ਕੋਈ ਲੜਾਈ ਕੋਈ ਕੁਸ ਉਹ ਕਹਿੰਦੇ ਸਾਨੂੰ ਸਾਫ਼ ਮੁੱਕਰ ਕੇ ਸਾਨੂੰ ਕੁਝ ਵੀ ਨਹੀਂ ਪਤਾ ਜੀ ਤੁਹਾਡੀ ਕਿਹੜੀ ਪੁਲਿਸ ਨਾਲ ਗੱਲ ਹੋਈ ਸੀ ਹਾਂਜੀ ਜੀ ਜੇ ਉਹ ਪਾਸਾ ਪਰਸਨਾਜੀ ਉਹ ਕਹਿੰਦੇ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਇਹ ਤਾਂ ਸੀਵੀ ਵਾਲਿਆਂ ਨੂੰ ਪਤਾ ਅਸਕੇ ਸੀਵੀ ਵਾਲੇ ਵੀ ਕਿਸੇ ਆਧਾਰ ਤੇ ਕੋਈ ਸਾਨੂੰ ਚੱਕਿਆ ਹੋਊਗਾ ਵੀ ਤਾਂ ਹੀ ਲੈ ਕੇ ਗਏ ਹੋਣਗੇ ਉਹ ਕਹਿੰਦੇ ਤੁਸੀਂ ਡੇਢ ਘੰਟਾ ਵੇਟ ਕਰੋ ਤੁਹਾਨੂੰ ਦੱਸਾਂਗੇ ਅਸੀਂ ਡੇਢ ਘੰਟਾ ਵੀ ਬੈਠ ਗਏ ਫੇਰ ਅਸੀਂ ਦੋ ਤਿੰਨ ਘੰਟੇ ਫੇਰ ਬੈਠ ਕੇ ਸਾਨੂੰ ਕੋਈ ਰਾਹ ਨਹੀਂ ਪਾਇਆ ਉਹ ਸਰਪੰਚ ਹੀ ਕਹੀ ਗਏ ਇੱਕ SIM ਯੂਜ਼ ਕਰਦਾ ਸੀ ਉਹ SIM ਉੱਥੇ ਸੀ ਅਸੀਂ ਆ ਵੀ ਹਰ ਟਾਈਮ ਉਹ ਸਾਡੇ ਕੋਲ ਰਹਿੰਦਾ ਸੀ ਵੀ ਐ ਜੀ ਸਾਨੂੰ ਸਾਨੂੰ ਵੀ ਕੋਈ ਗੱਲ ਪਤਾ ਲੱਗੂ ਘਰ ਚ ਪਤਾ ਹੀ ਲੱਗ ਰਿਹਾ ਜੀ ਉਹ SIM ਕਿਹੜੇ SIM ਦੀ ਗੱਲ ਕਰ ਰਹੇ ਹੋ SIM ਕਿੱਥੇ ਸੀ ਕੁਝ ਦੱਸਿਆ ਉਹ ਵੀ BSNL ਦਾ SIM ਦਾਸ ਰਹੇ ਨੇ ਵੀ ਉਹ SIM ਤੇ ਵੀ ਜਾ ਤਾਂ ਇੱਕ ਤਾਂ ਇਹਨੂੰ 3 ਮਹੀਨੇ ਪਹਿਲਾਂ ਕਿਸੇ ਦੀ OTP ਆਈ ਸੀ ਕਿਸੇ ਨੇ ਫੋਨ ਕੀਤਾ ਵੀ ਤੇਰਾ ਲੋਨ ਬਣ ਰਿਹਾ ਉਹਨੇ ਇਹਨਾਂ ਨੇ ਉਹ ਸਾਰੀਆਂ ਓਟੀਪੀ ਐ ਦਿੱਤੀਆਂ ਉਹਨਾਂ ਨੂੰ ਜਾਂ ਤਾਂ ਜੀ ਉਹਦਾ ਆਹ ਵਟਸਐਪ ਹੈਂਗ ਕਰਕੇ ਕਿਸੇ ਨੇ ਇਹਦੇ ਨਾਲ ਫਰੈਂਕ ਕੀਤਾ ਅਸੀਂ ਤਾਂ ਜੀ ਇੰਨਾ ਪ੍ਰੋਸਾ ਕਰਦੇ ਆ ਵੀ ਉਹਨੇ ਜੋ ਕਹਾ ਐ ਨਹੀਂ ਵੀ ਜਿੰਨਾ ਜੋ ਕਹਾ ਉਹਨੇ ਕਹਿਤਾ ਵੀ ਆ ਗੱਲਾਂ ਬਾਤ ਗੱਲ ਜੇ ਇਹਦਾ ਵਟਸਐਪ ਹੈਂਗ ਹੋਇਆ ਬੜ ਸਕ ਤੂੰ ਇਹਦੇ ਸਾਰੇ ਨੋਟੀਆਂ ਚੱਕੀਆਂ ਗਈਆਂ ਉਹ ਗੱਲ ਬਾਤ ਹੋ ਸਕਦੇ ਜੀ ਹੋਰ ਕੋਈ ਗੱਲ ਬਾਤ ਨਹੀਂ ਸਰ ਇਹ ਘਰੇ ਰਹਿਣ ਸਹਿਣ ਕਿੱਦਾਂ ਸੀ ਕਿਤੇ ਫੋਨ ਤੇ ਜਿਆਦਾ ਫੋਨ ਤੇ ਗੱਲਾਂ ਕਰਦਾ ਨਹੀਂ ਜੀ ਇੰਨਾ ਕੋਈ ਫੋਨ ਨਹੀਂ ਜੇ ਫੋਨ ਦੇਖਣਾ ਤਾਂ ਅਸੀਂ ਕੋਲ ਹੁੰਦੇ ਸੀ ਸਾਰਾ ਟਬਰਦੋਬ ਮੇਰੇ ਬੇਟਾ ਬੇਟੀ ਮੈਂ ਹੁੰਦੀ ਸੀ ਹੋਰ ਤਾਂ ਕੋਈ ਗੱਲ ਬਾਤ ਫੋਨ ਚਲਾਉਂਦਾ ਹੀ ਸੀ ਤੁਹਾਡੇ ਨਾਲ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਮੈਂ ਕੋਈ ਐਦਾਂ ਦਾ ਨਹੀਂ ਜੀ ਮੇਰੇ ਨਾਲ ਕਦੇ ਕੋਈ ਐਜੀ ਗੱਲ ਬਾਤ ਉਹ ਤਾਂ ਜੀ ਕੁੱਤੇ ਦੇ ਦਾ ਵੀ ਮੈਂ ਕਿਵੇਂ ਮਾਰਾਂ ਜੀ ਐਸਾ ਕੋਈ ਨਹੀਂ ਹੈਗਾ ਐਨਾ ਸੀ ਯਕੀਨ ਰੱਖਦੇ ਆਂ ਜੀ ਜਦੋਂ ਤੁਸੀਂ ਗੱਲ ਜਦੋਂ ਪੁਲਿਸ ਲੈ ਕੇ ਗਈ ਹੈ ਜਦੋਂ ਤੁਸੀਂ ਕੰਮ ਤੇ ਸੀ ਉਸ ਤੋਂ ਬਾਅਦ ਆ ਕੇ ਤੁਸੀਂ ਘਰੇ ਕੀ ਦੇਖਿਆ ਮੈਂ ਇੱਥੇ ਘਰਾਂ ਦੇਖਿਆ ਜੀ ਮੇਰੇ ਬੈੱਡ ਵੀ ਫੋਲੇ ਪਈ ਸੀ ਮੇਰਾ ਦਰਾਜ ਵੀ ਉਧਰ ਮੇਰੀ ਦਰਾਣੀ ਦੀ ਸਕੂਟਰੀ ਵੀ ਉਹਦਾ ਵੀ ਸਾਰੇ ਦਰਾਜ ਦਰੂਜ ਫੋਲੇ ਗਏ ਸੀ ਉਸੇ ਟਾਈਮ ਜੀ ਮੈਂ ਆਪਣੇ ਕਹਨੇ ਆਂ ਕੱਪੜੇ ਬਦਲ ਕੇ ਆਪਣੇ ਬੇਟੇ ਨਾਲ ਬਾਹਰ ਸੌਂ ਬਾਗੀ ਉਹਨਾਂ ਨੂੰ ਕਹਿ ਵੀ ਸਾਨੂੰ ਦੱਸੋ ਪਹਿਲਾਂ ਤਾਂ ਉਹ ਸਾਫ਼ ਮੁੱਕ ਕਰ ਲੇ ਜੀ ਫਿਰ ਅਸੀਂ ਉਹਨਾਂ ਦੀ ਗੱਡੀ ਪਛਾਣ ਲਈ ਵੀ ਇਹ ਗੱਡੀ ਚ ਲੈ ਕੇ ਆਏ ਨੇ ਫਿਰ ਕਹਨੇ ਉਹ ਕੰਟ ਅੱਧੇ ਘੰਟੇ ਮਗਰੋਂ ਨ ਉਹ ਕੁਝ ਨਹੀਂ ਪਤਾ ਫਿਰ ਉਹ ਕਹਿੰਦੇ ਅਸੀਂ ਲੈ ਕੇ ਜ਼ਰੂਰ ਆਇਆ ਪਰ ਅਸੀਂ ਪਟਿਆਲੇ ਭੇਜਤਾ ਸੀ ਪਟਿਆਲੇ ਹੀ ਸੀ ਵੀ ਆਏ ਨੂੰ ਦਿੱਤਾ ਹੁਣ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਆ ਜੀ ਉਹਨੂੰ ਸਹੀ ਸਲਾਮਤ ਕਰਾ ਛੱਡਣ ਜੀ ਅਸੀਂ ਨੇ ਜੋ ਗੇ ਨਹੀਂ ਆਗੇ ਸੀ ਸਰ ਮੈਂ ਬਹੁਤ ਗਰੀਬੀ ਘਟ ਰਹੀ ਆ ਮੈਂ ਦਿਹਾੜੀਆਂ ਖਰ ਕੇ ਆਪਣੇ ਬੱਚੇ ਪਾਲ ਰਹੇ ਆ ਪੜਾ ਰਹੇ ਆ ਜਿਵੇਂ ਨਹੀਂ ਜੋਗੀ ਹੈ ਨਹੀਂ ਜਿਨ੍ਹਾਂ ਉਹਨਾਂ ਨੇ ਆਹ ਚਾਮ ਲਾਤਾ ਨਹੀਂ ਫਸਾਇਆ ਗਿਆ ਤੁਸੀਂ ਕਹਿੰਦੇ ਮੈਂ ਫਸਾਇਆ ਗਿਆ ਕੋਡ ਆਟੀਪੇ ਮੰਗਿਆ ਨੇ ਉਹ ਸਾਨੂੰ ਪਤਾ ਉਹ ਕੌਣ ਨੇ ਜਿਨ੍ਹਾਂ ਨੇ ਆਟੀਪੇ ਮੰਗਿਆ ਉਹਨਾਂ ਨੇ ਕੋਟੀਪੇ ਮੰਗਿਆ ਉਹ ਕਹਿੰਦੇ ਥੋੜਾ ਥੋੜਾ ਜਿਵੇਂ ਕਹਿੰਦੇ ਥੋੜਾ ਲੋਨ ਬਣ ਰਿਹਾ ਹੈ ਮੈਂ ਥੋੜਾ ਲੋਨ ਬਣ ਰਿਹਾ ਥੋੜਾ ਲੋਨ ਪਾਸ ਹੋ ਗਿਆ ਨਾਲੇ ਅਸੀਂ ਉਹਨੂੰ ਕਹੀ ਗਿਆ ਬੇਟਾ ਕਹੀ ਗਿਆ ਡੈਡੀ ਇਹ ਜਿਓ ਆਟੀਪੇ ਨਾਲ ਦੇ ਫੇਕ ਹੁੰਦੇ ਨੇ ਫੇ ਕਹਿੰਦਾ ਨਹੀਂ ਤੁਹਾਨੂੰ ਕੁਝ ਨਹੀਂ ਪਤਾ ਨਹੀਂ ਲੋਨ ਤੁਸੀਂ ਅਪਲਾਈ ਕੀਤਾ ਸੀ ਕੋਈ ਉਹਨੇ ਲੋਨ ਅਪਲਾਈ ਕੀਤਾ ਸੀ ਪਹਿਲਾਂ ਤਾਂ ਜਦੋਂ ਉਹਨੇ ਆਟੀਪੇ ਮੰਗਿਆ ਉਹਨੇ 22 ਦਿਨ ਮੰਗੇ ਸੀ ਨਾ ਮਗਰੋਂ ਫਿਰ ਮੈਸੇਜ ਕੀਤਾ ਫਿਰ ਉਹਨਾਂ ਨੇ 3 ਮਹੀਨੇ ਮੱਗੇ ਸੀ ਉਹਨੇ ਉਹਨੇ ਜਦ ਵੀ ਸਾਰੀਆਂ OT ਪੈਂਦੇ ਕਿ ਅਸੀਂ ਸਰ ਅੱਛਾ ਸਰ ਐਹੀ ਗੱਲ ਆ ਜੀ ਉਹ ਫਸਾਇਆ ਗਿਆ ਜ਼ਰੂਰ ਉਹਦੇ ਵਿਚਾਨੀ ਹੋਣੀ ਹੈ ਕਿ ਵੀ ਉਹਨੇ ਜੋ ਕਹਾ ਹੋਵੇ ਸਾਰਾ ਸੀ 24 ਘੰਟੇ ਸਾਡੇ ਕੋਲ ਰਹਿੰਦਾ ਸੀ ਮੰਨ ਨਹੀਂ ਸਕਦੇ ਇਹ ਗੱਲ ਵੀ ਉਹਨੇ ਆ ਕੱਲ ਕੀਤੀ ਹੋਗੀ ਉਹ ਜਿਹੜੇ ਮੈਸੇਜ ਕੀਤੇ ਨੇ ਉਹ ਵੀ ਸਾਡੇ ਸਾਹਮਣੇ ਹੀ ਕੀਤੇ ਦਿਓ ਜਦੋਂ ਉਹਨਾਂ ਨੂੰ OTP ਆਪਰੇ ਸਿਰਿਆ ਤੇ ਸਰ ਸਾਰੀ ਮੇਰੀ ਮੰਗਾ ਜੀ ਮੇਰਾ ਪਤੀ ਕੱਲ ਸਾਰੀ ਸਲਾਮਤ ਮੇਰੇ ਕੋਲ ਹੋਣਾ ਚਾਹੀਦਾ ਫਸਾ ਗਿਆ ਕਿ ਆ ਸਰ ਠੀਕ ਤੇ ਮੈਂ ਟੋਕਾ ਕਰਕੇ ਅੱਖਾਂ ਨੂੰ ਜਾਣ ਲੱਗੀ ਰੇੜੀ ਨੂੰ ਉਹ 3-4 ਬੰਦੇ ਸਾਡੇ ਅੰਦਰ ਵੜ ਗਏ ਉਹਦੇ ਕੋਲ ਸਾਰਾ ਸਮਾਨ ਲੱਗੇ ਪਾਇ ਫੋਲਣਾ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀਰੇ ਮੈਨੂੰ ਗੱਲ ਦੱਸ ਦੋ ਕੀ ਗੱਲ ਹੋ ਗਈ ਤੁਸੀਂ ਕਾਹਦੇ ਲਈ ਆਏ ਹੋ ਉਹਨਾਂ ਨੇ ਸਾਨੂੰ ਕੋਈ ਗੱਲ ਨਹੀਂ ਦੱਸੀ ਕਹਿੰਦੇ ਬਾਹਰ ਤੋਂ ਥਾਣੇ 'ਚ ਆ ਜਿਓ ਉੱਥੇ ਦੱਸਾਂਗੇ ਹੂੰ ਬਸ ਆਹੀ ਗੱਲ ਕਹੀ ਤਾਂ ਮੇਰਾ ਬੱਚਾ ਠੋਕ ਟੁਰ ਕੇ ਉਹਨਾਂ ਦੇ ਨਾਲ ਚੱਲਣ ਲੱਗ ਗਿਆ ਕਹਿੰਦਾ ਮੈਨੂੰ ਪੜਨਾ ਚੱਕ ਲੈਣ ਦੋ ਉਹਨਾਂ ਨੇ ਪੜਨਾ ਵੀ ਨਹੀਂ ਚੱਕਣ ਦਿੱਤਾ ਤੇ ਗੱਡੀ ਕੋਲੇ ਜਾ ਕੇ ਮੈਂ ਉਹਨੂੰ ਜੱਫਾ ਪਾ ਲਿਆ ਮੈਂ ਕਿ ਮੈਂ ਨਹੀਂ ਜਾਣ ਦਊਂਗੀ ਮੇਰੇ ਬੱਚੇ ਨੂੰ ਮੈਂ ਨਹੀਂ ਜਾਣ ਦਊਂਗੀ ਮੇਨੂੰ ਗੱਲ ਦੱਸ ਦੋ ਮੇਰਾ ਬੱਚਾ ੱੱਕੇ ਨਾਲ ਖੋ ਕੇ ਲੈ ਕੇ ਮੇਰੇ ਕੋਲ ੱੱਕੀ ਗੱਲ ਕੀ ਹੋਈ ਤੁਹਾਨੂੰ ਦੱਸਿਆ ਨਹੀਂ ਮੈਨੂੰ ਕੋਈ ਗੱਲ ਨਹੀਂ ਦੱਸਿਆ ਉਹਨਾਂ ਨੇ ਮੈਨੂੰ ਕੁਝ ਨਹੀਂ ਪਤਾ ਲੱਗਿਆ ਕੱਲ ਕਿੱਥੋਂ ਆਏ ਸੀਗੇ ਉਹ ਚਾਨੂੰ ਮੈਨੂੰ ਵੀ ਨਹੀਂ ਪਤਾ ਮੈਨੂੰ ਵੀ ਉਹ ਕਿੱਥੋਂ ਆਇਆ ਨਹੀਂ ਤੁਹਾਡਾ ਬੇਟਾ ਕਿੱਥੋਂ ਮੇਰਾ ਬੇਟਾ ਨਾਨਾ ਦੇਵੀ ਤੋਂ ਉਹ ਦਿੱਤਾ ਹੈ ਨਾਲ ਗਿਆ ਹੋਇਆ ਸੀ ਨਾਨਾ ਦੇਵੀ ਤੋਂ ਉਹ ਅਜੇ ਆ ਕੇ 2 ਮਿੰਟੇ 10 ਹੋਏ ਹੋਣਗੇ ਇਹਦੇ ਨਾਲ ਗੱਲਾਂ ਕਰੀਆਂ ਨੇ ਕਿ ਮੈਂ ਕੁੜੀ ਬਾਤ ਤੇ ਚੂੜੀਆਂ ਲੈ ਕੇ ਆਇਆ ਤੇਰੇ ਬਾਤ ਤੇ ਚੂੜੀਆਂ ਲੈ ਕੇ ਆਇਆ ਮੈਂ ਇਹਦੇ ਨਾਲ ਗੱਲ ਕਰਕੇ ਅਜੇ ਉਹ ਪਿਆ ਹੀ ਹੈ ਬਸ ਇੱਥੇ ਪੂਰਾ ਜਾ ਲੈ ਕੇ ਪੈ ਗਿਆ ਮੈਨੂੰ ਐ ਵੀ ਨਹੀਂ ਪਤਾ ਲੱਗਿਆ ਵੀ ਉਹ ਘਾਤ ਸਾਡੇ ਅੰਦਰ ਵੜ ਕੇ ਆ ਕੇ ਮੈਂ ਆਪਣੇ ਕੰਮ ਕਰ ਰਹੀ ਸੀ ਇਹ ਕੰਮ ਕੀ ਕਰਦਾ ਸੀ ਤੁਹਾਡਾ ਬੇਟਾ ਕੰਮਤਾ ਜੀ ਇਹ ਕੁਛ ਨਹੀਂ ਕਰਦਾ ਜੇ ਪਹਿਲਾਂ ਤਾਂ ਇਹ ਗੱਠਾ-ਗੱਠਾ ਦੇ ਕੰਮ ਕਰਦਾ ਹੁੰਦਾ ਜੀ ਟਰਾਲੇ ਚ ਲਾਉਂਦਾ ਸੀ ਮਜ਼ਦੂਰੀ ਕਰਦਾ ਫਿਰ ਮਜ਼ਦੂਰੀ ਕਰਦਾ ਜੀ ਬਸ ਕਿੰਨੇ ਬੱਚੇ ਕਿੰਨੇ ਨੇ ਬੱਚੇ ਕਿੰਨੇ ਬੱਚੇ 2 ਬੱਚੇ ਨੇ ਉਹਦੇ ਪੜਦੇ ਨੇ ਬੱਚੇ ਬੱਚੇ ਪੜਦੇ ਨੇ ਕਿੰਨੀ ਉਮਰ ਹੋ ਗਈ ਉਹ ਪ੍ਰੀਤ ਜੀ 40-40 ਸਾਲ ਦੀ ਉਮਰ ਬਿਲਕੁਲ ਇਹ ਜੋ ਇਲਜ਼ਾਮ ਲੱਗੇ ਨੇ ਜਿਸ ਤਰ੍ਹਾਂ ਕਿਵੇਂ ਦੇਖ ਦوں ਉਸ ਚੀਜ਼ ਨੂੰ ਜਿਵੇਂ ਕਰੇ ਉਹ ਕਹਿੰਦੇ ਸ਼ੇਮ ਕੋਈ ਲੈ ਕੇ ਵਰਤਿਆ ਗਿਆ ਕੋਈ ਇਦਾਂ ਮੈਨੂੰ ਕੁਝ ਪਤਾ ਨਹੀਂ ਮੈਂ ਵੀ ਅਣਪੜਾ ਵੀ ਮੈਨੂੰ ਕੁਝ ਪਤਾ ਨਹੀਂ ਹੈਗਾ ਵੀ ਕੀ ਗੱਲ ਹੋਈ ਹੈ ਤੁਸੀਂ ਕਿੱਥੋਂ ਪੁਲਿਸ ਕਿੱਥੋਂ ਆਈ ਸੀਗੀ ਪੁੱਛਦਾ ਮੈਨੂੰ ਕੁਝ ਪਤਾ ਨਹੀਂ ਲੱਗਿਆ ਵੀ ਕਿੱਥੋਂ ਆਈ ਤੇ ਮੈਂ ਕਿਹੜਾ ਕਿਸੇ ਨੂੰ ਜਾਣੀ ਕਿੰਨੇ ਜਣੇ ਆਏ ਸੀ ਲੱਗਿਆ ਕੁਝ ਪਤਾ ਤੁਹਾਨੂੰ ਤੁਸੀਂ ਦੇਖਿਆ ਹੋਣਾ ਕਿੰਨੇ ਕਿੰਨੇ ਜਣੇ ਸੀ ਦੋ ਤਿੰਨ ਜਣੇ ਜਿਹੜੇ ਸਾਡੇ ਕੋਲ ਉੱਥੇ ਖੜੇ ᱛੀਏ ਅੰਦਰ ਦੋ ਜਣੇ ਨੇ ਆ ਕੇ ਸਾਡਾ ਇਹਦਾ ਸਾਰਾ ਸ ਕਪੜਾ ਲੀਡਰ ਬੈਟ ਬੁੱਧ ਕੋਲੋਂ ਬੈਗ ਬੁੱਧ ਸਾਰਾ ਕੁਝ ਫੋਲ ਫੋਲ ਛਕ ਤੱਕ ਹਾਂ ਕੁਛ ਤਲਾਸ਼ੀ ਜੁ ਕੋ ਮਿਲਿਆ ਉਹਨਾਂ ਨੂੰ ਕੁਛ ਨਹੀਂ ਮਿਲਿਆ ਅੱਛਾ ਕੁਛ ਲੈ ਕੇ ਵੀ ਗਏ ਨਾਲ ਉਹ ਕੋਈ ਤਲਾਸ਼ੀ ਜੁ ਕੋ ਸਮਾਨ ਵੀ ਲੈ ਕੇ ਗਏ ਹਾਂ ਜੀ ਨਾ ਇਕੱਲੇ ਨਹੀਂ ਲੈ ਕੇ ਮੁੰਡੇ ਨੂੰ ਮੁੰਡੇ ਨੂੰ ਇਕੱਲੇ ਨਹੀਂ ਲੈ ਕੇ ਇੱਕ ਉਹਦਾ ਫੋਨ ਲੈ ਕੇ ਇੱਕ ਮੇਰੀ ਛੋਟੀ ਨੂਨ ਦਾ ਫੋਨ ਮਨਜੋਗ ਡੀਜੀਪੀ ਪੰਜਾਬ ਤੇ ਮਨਜੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਜਿਹੜੀ ਆ ਲਗਾਤਾਰ ਸਮਾਜ ਵਿਰੋਧੀ ਅਤੇ ਦੇਸ਼ ਵਿਰੋਧੀ ਅੰਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਦੀ ਉਸੇ ਮਹਿਮ ਚ ਸਾਨੂੰ ਬਹੁਤ ਵੱਡੀ ਤਾਮਯਾਬੀ ਉਦੋਂ ਮਿਲੀ ਜਦੋਂ ਇੱਕ ਐਸਪੀ ਓਨਜ ਨੈਟਵਰਕ ਨੂੰ ਬਰਸਟ ਕਰਦੇ ਹੋਏ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਗਵਾਂਡੀ ਮੁਲਕ ਪਾਕਿਸਤਾਨ ਨੂੰ MILITARY ਦੇ ਬਾਰੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਆ ਉਹ ਲੀਕ ਕਰਦਾ ਸੀ ਇਹ ਪਾਦਸੋ ਏਰੀਏ ਚ ਆਫੀਸ਼ੀਅਲ ਸੀਕ੍ਰੇਟ ਐਕਟਸ ਦਾ ਮਕਦਮਾ ਸੀ ਦਰਜ ਕੀਤਾ ਹੈ ਇਹਦਾ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਪੁੱਤਰ ਜਨਰਲ ਸਿੰਘ ਹੈਗਾ ਬੇਸਿਕਲੀ ਇਹਨੂੰ ਗਵਾਂਡੀ ਮੁਲਕ ਦੀ ਕੰਟਰੀਆਂ ਨੇ ਹਨੀ ਟ੍ਰੈਪ ਕੀਤਾ ਸੀ ਸੋਸ਼ਲ ਮੀਡੀਆ ਪਲੈਟਫਾਰਮ ਦੇ ਰਾਹੀਂ ਕੁੜੀਆਂ ਦੀ ਪ੍ਰੋਫਾਈਲ ਬਣਾ ਕੇ ਪਹਿਲਾਂ ਇਹਨੂੰ ਹਨੀ ਟ੍ਰੈਪ ਕੀਤਾ ਗਿਆ ਜਦੋਂ ਇਹ ਹਨੀ ਟ੍ਰੈਪ ਹੋ ਗਿਆ ਤੇ ਇਹਦੇ ਤੋਂ ਇੰਡੀਅਨ ਨੰਬਰ ਦਾ ਇੱਕ ਵਟਸਐਪ ਨੰਬਰ ਐਕਟੀਵੇਟ ਕਰਾ ਕੇ ਉਹਦਾ ਕੋਡ ਮੰਗਿਆ ਗਿਆ ਤਾਂ ਕਿ ਗਵਾਂਡੀ ਮੁਲਕ ਚ ਬੈਠੇ ਜਿਹੜੇ ਦੇਸ਼ ਵਿਰੋਧੀ ਅੰਸਰ ਆ ਉਹਸ ਇੰਡੀਅਨ ਵਟਸਐਪ ਨੰਬਰ ਦੀ ਵਰਤੋਂ ਕਰ ਸਕਣ ਉਸ ਤੋਂ ਬਾਅਦ ਇਹਨੂੰ ਕਿਹਾ ਗਿਆ ਕਿ ਮਿਲਟਰੀ ਦੀ ਮੂਵਮੈਂਟ ਤੇ ਮਿਲਟਰੀ ਕੈਂਪ ਦੀ ਕੰਟੋਨਮੈਂਟ ਦੀ ਲੋਕੇਸ਼ਨਾਂ ਉਹਨਾਂ ਦੀ ਫੋਟੋਆਂ ਵਗੈਰਾ ਇਹਦੇ ਤੋਂ ਮੰਗਵਾਈਆਂ ਜਾਂਦੀਆਂ ਸੀ ਤੇ ਉਹਦੇ ਬਾਬਤ ਇਹਨੂੰ ਫਾਈਨੈਂਸ਼ੀਅਲੀ ਜਿਹੜੇ ਬੈਨੀਫਿਟ ਉਹ ਦਿੱਤੇ ਜਾਂਦੇ ਸੀ ਅਸੀਂ ਇਹਦੇ ਮੋਬਾਈਲ ਫੋਨ ਵੀ ਰਿਕਵਰ ਕਰ ਲਏ ਆ ਜਿਨ੍ਹਾਂ ਰਾਹੀਂ ਇਹ ਸੈਂਸਿਟਿਵ ਇਨਫੋਰਮੇਸ਼ਨ ਗਵਾਂਡੀ ਸੂਪ ਮੁਲਕ ਚ ਭੇਜ ਰਿਆ ਸੀ ਤੇ ਅਸੀਂ ਇਹਨੂੰ ਹੋਰ ਵੀ ਡੂੰਘਾਈ ਨਾਲ ਇਸ ਪੂਰੇ ਮਾਮਲੇ ਦੀ ਪੜਤਾਲ ਕਰਾਂਗੇ ਸੈਂਟਰਲ ਏਜੰਸੀਜ਼ ਦੀ ਵੀ ਅਸੀਂ ਮਦਦ ਲਵਾਂਗੇ ਤੇ ਇਹਦੇ ਨਾਲ ਜਿਹੜੇ ਕਿ ਗਵਾਂਡੀ ਮੁਲਕ ਪਾਕਿਸਤਾਨ ਚ ਬੈਠੇ ਦੇਸ਼ ਵਿਰੋਧੀ ਭਾਰਤ ਵਿਰੋਧੀ ਅਨਸਰ ਨੇ ਉਹਨਾਂ ਨੂੰ ਕਾਫੀ ਇੱਕ ਝਟਕਾ ਵੀ ਲੱਗਿਆ ਤੇ ਠੱਲ ਵੀ ਪਊਗੀ ਕਿਉਂਕਿ ਇਹੋ ਜੇ ਹਨੀ ਟ੍ਰੈਪ ਕਰਕੇ ਉਸ ਤੋਂ ਬਾਅਦ ਆਪਣੇ ਮਾਇਆ ਜਾਲ ਚ ਫਸਾ ਕੇ ਉਹਨਾਂ ਨੂੰ ਪੈਸੇ ਵਗੈਰਾ ਦੇ ਕੇ ਜਿਹੜੀ ਸਾਡੀ ਭਾਰਤੀ ਫੌਜ ਦੀ ਮਿਲਟਰੀ ਏਰੀਆ ਦੀ ਕੰਟੋਨਮੈਂਟ ਦੀ ਜਿਹੜੀ ਬਹੁਤ ਹੀ ਸੈਂਸਿਟਿਵ ਤੇ ਸੰਜੀਦਾ ਇਨਫੋਰਮੇਸ਼ਨ ਹੁੰਦੀ ਆ ਇਹ ਉੱਥੇ ਲੀਕ ਕਰਦਾ ਸੀ ਤੇ ਮੋਬਾਈਲ ਫੋਰੈਂਸਿਕਸ ਵੀ ਅਸੀਂ ਕਰਾਵਾਂਗੇ ਦੀ ਸਾਇੰਟਿਫਿਕ ਤਰੀਕੇ ਨਾਲ ਵੀ ਸਾਰੀ ਜਾਂਚ ਕੀਤੀ ਜਾਊਗੀ ਤਾਂ ਕਿ ਇਸ ਨੈਟਵਰਕ ਚ ਹੋਰ ਵੀ ਜਿਹੜੇ ਕੋਈ ਇਹੋ ਜਿਹੇ ਲੋਕ ਇਨਵੋਲਡ ਆ ਜਿਹੜੇ ਕਿ ਗਵਾਂਡੀ ਮੁਲਕ ਨੂੰ ਕੋਈ ਸੰਜੀਦਾ ਇਨਫੋਰਮੇਸ਼ਨਸ ਭੇਜਦੇ ਉਹ ਵੀ ਅਸੀਂ ਅਰੈਸਟ ਕਰਾਂਗੇ ਪਿਛਲੇ 1.5 ਸਾਲ ਤੋਂ ਇਸ ਕੰਮ 'ਚ ਲੱਗਿਆ ਸੀ ਜੀ ਪਾਕਿਸਤਾਨ ਵਿੱਚ ਆ ਕੇ ਜੀ ਇਹ ਅਜੇ ਦੀ ਟਰੈਵਲ ਹਿਸਟਰੀ ਅਸੀਂ ਖੰਗਾਲ ਰਹੇ ਹਾਂ ਪਰੰਤੂ ਇਹ ਗੱਲ ਕਲੀਅਰ ਆ ਕਿ ਇਹਦਾ ਬਾਹਰ ਕਾਫੀ ਲਿੰਕੇਜ ਸੀਗਾ ਤੇ ਇਹ ਆਪਣੀ ਜਿਹੜੀ ਵੀ ਇਨਫੋਰਮੇਸ਼ਨ ਉਹ ਬਾਹਰ ਜਿਹੜੀ ਆ ਭੇਜ ਰਿਆ ਸੀ ਡਾਕੂਮੈਂਟ ਕੀ ਕੀ ਮਿਲੇ ਦੇਖੋ ਜੀ ਹੁਣ ਤੱਕ ਜਦੋਂ ਇਹਦਾ ਮੋਬਾਈਲ ਫੋਰੈਂਸਿਕਸ ਕੀਤਾ ਤੇ ਕੰਟੋਨਮੈਂਟ ਏਰੀਆ ਦੀ ਲੋਕੇਸ਼ਨਾਂ ਕੰਟੋਨਮੈਂਟ ਏਰੀਆ ਦੀ ਫੋਟੋਆਂ ਵਗੈਰਾ ਸਾਨੂੰ ਮਿਲੀਆਂ ਨੇ ਅਸੀਂ ਇਹ ਵੀ ਵੈਰੀਫਾਈ ਕਰਾਂਗੇ ਕਿ ਕੀ ਕੰਟੋਨਮੈਂਟ ਏਰੀਆ ਦੇ ਅੰਦਰ ਇਹੋ ਜਿਹਾ ਕੋਈ ਇਹਦਾ ਸੋਰਸ ਸੀਗਾ ਜਿਹੜਾ ਕੰਟੋਨਮੈਂਟ ਏਰੀਆ ਤੋਂ ਅੰਦਰ ਵੀ ਕੋਈ ਇਹਨੂੰ ਕੋਈ ਡਾਕੂਮੈਂਟ ਜਾਂ ਇਨਫੋਰਮੇਸ਼ਨ ਦੇ ਰਿਹਾ ਸੀ ਲੋ ਵੀ ਅਸੀਂ ਵੈਰੀਫਾਈ ਕਰਾਂਗੇ ਇਹ ਇਹ ਬੇਸਿਕਲੀ ਜੀ ਇਹਦਾ ਕੋਈ ਖਾਸ ਕ੍ਰਿਮੀਨਲ ਪਿਛੋਕੜ ਤੇ ਹੈਗਾ ਨਹੀਂ ਇਹ ਆਮ ਛੋਟਾ ਮੋਟਾ ਵਪਾਰੀ ਸੀਗਾ ਪਰੰਤੂ ਅਸੀਂ ਕਾਫੀ ਸਮੇਂ ਤੋਂ ਇਹਦੀ ਕਿਉਂਕਿ ਗਤੀਵਿਧੀਆਂ ਸੋਸ਼ਲ ਮੀਡੀਆ ਤੇ ਸ਼ੱਕੀ ਸੀਗੀਆਂ ਤੇ ਸਾਈਬਰ ਪੈਟਰੋਲਿੰਗ ਯੂਨਿਟ ਜਿਹੜੀ ਆ ਉਹ ਅਸੀਂ ਇਹਨੂੰ ਮਾਨੀਟਰ ਕਰ ਰਹੇ ਸੀ ਤੇ ਫਾਈਨਲੀ ਜਦੋਂ ਇਹ ਸਾਰਾ ਆਪਰੇਸ਼ਨ ਹੋਇਆ ਤੇ ਐਸਪੀਡੀ ਗੁਰਵੰਦ ਸਪੈਂਸ ਡੀਐਸਪੀ ਨਾਵਾ ਤੇ ਐਸਐਚਓ ਪਾਤਸੋਂ ਗੁਰਪ੍ਰੀ ਠੰਡਾ ਨੇ ਕਾਫੀ ਇਦਿ ਚੈਫਰਡ ਕਰਕੇ ਇਹਨੂੰ ਰੌਂਡ ਕਰਦੇ ਆ। ਦੇਖੋ ਜਦੋਂ ਵੀ ਕੋਈ ਅਜਿਹਾ ਸ਼ਖਸ ਫੜਿਆ ਜਾਂਦਾ ਆ ਜੀਦਾ ਗਵਾਂਡੀ ਮੁਲਕ 'ਚ ਕੋਈ ਇਨਫੋਰਮੇਸ਼ਨ ਦੇ ਆਦਾਨ-ਪ੍ਰਦਾਨ ਦਾ ਰੋਲ ਦਾ ਸਾਹਮਣੇ ਆਂਦਾ ਆ ਤੇ ਅਸੀਂ ਲਾਜ਼ਮੀ ਤੌਰ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਦੀ ਇੰਟਰੋਗੇਸ਼ਨ ਚ ਸੈਂਟਰਲ ਏਜੰਸੀਜ਼ ਨੂੰ ਵੀ ਸ਼ਾਮਿਲ ਕੀਤਾ ਜਾਵੇ। ਟ੍ਰਾਂਜੈਕਸ਼ਨ ਬੈਂਕ ਦੀ ਸਰ ਹਾਂਜੀ ਕੋਈ 2-3 ਟ੍ਰਾਂਜੈਕਸ਼ਨਸ ਕੋਈ 20000 ਕੋਈ 30000 ਦੀਆਂ ਸਾਹਮਣੇ ਆਈਆਂ ਨੇ ਤੇ ਅਸੀਂ ਉਹ ਫਾਈਨੈਂਸ਼ੀਅਲ ਨੈਟਵਰਕ ਵੀ ਪੂਰਾ ਇਹਦੇ ਚ ਪੜਾ ਰਹੇ ਹਾਂ। ਇਹ ਬਾਤ ਹੁੰਦਾ ਹੀ ਰਹਿਣ ਵਾਲਾ ਸਰ ਅੱਜ ਦੇ ਨੌਜਵਾਨ ਨੂੰ ਕੋਈ ਤੁਸੀਂ ਸੁਨੇਹਾ ਦੇਣਾ ਚਾਹੂਗੇ ਆਪਣੇ ਵੱਲੋਂ ਕਿਉਂਕਿ ਬਹੁਤ ਦੇਖੋ ਜੀ ਮੈਂ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਸੋਸ਼ਲ ਮੀਡੀਆ ਇੱਕ ਦੁਧਾਰੀ ਤਲਵਾਰ ਆ। ਸੋਸ਼ਲ ਮੀਡੀਆ ਤੇ ਤੁਹਾਨੂੰ ਕਿਸੇ ਪ੍ਰਕਾਰ ਦੇ ਮਾਇਆ ਜਾਲ 'ਚ ਹਨੀ trap 'ਚ ਫਸਾ ਕੇ ਜੇਕਰ ਪੰਜਾਬ ਵਿਰੋਧੀ ਤੇ ਦੇਸ਼ ਵਿਰੋਧੀ ਤਾਕਤਾਂ ਜੜੀਆਂ ਨੇ ਉਹ ਕੋਈ ਵੀ ਇਹੋ ਜੀ ਘਟਨਾ ਨੂੰ ਅੰਜਾਮ ਤੁਹਾਡੇ ਰਾਹੀਂ ਦਿੰਦੀਆਂ ਨੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਤੇ ਇਸ ਕਰਕੇ ਸੋਸ਼ਲ ਮੀਡੀਆ ਪਲੈਟਫਾਰਮਸ ਦੀ ਵਰਤੋਂ ਜਿਹੜੀ ਆ ਉਹ ਬੜੀ ਸਾਵਧਾਨੀ